ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਦਾਤਾ ਜੀ ਦਾ ਦਰਬਾਰ ਸਜਦਾ ਹੈ। ਅਨੰਦਪੁਰ ਸਾਹਿਬ ਸੈਂਕੜੇ ਸੰਗਤ ਆਉਂਦੀ ਹੈ, ਸੈਂਕੜੇ ਰੋਜ਼ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀਆਂ ਦੇ ਬੜੇ ਵੱਡੇ ਕਦਰਦਾਨ ਰਹੇ। ਕਲਗੀਧਰ ਪਾਤਸ਼ਾਹ ਦੀ ਸੋਭਾ ਸੁਣ ਕੇ ਇੱਕ ਗਰੀਬ ਕਵੀ ਆਉਂਦਾ ਹੈ, ਉਹਦੇ ਕੱਪੜੇ ਮੈਲੇ ਨੇ, ਪੈਰਾਂ ਦਾ ਜੋੜਾ ਟੁੱਟਿਆ। ਅਨੰਦਪੁਰ ਸਾਹਿਬ ਆ ਕੇ ਪੁੱਛਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਨੇ? ਇੱਕ ਸਿੱਖ ਨੇ ਪੁੱਛਿਆ, ਤੂੰ ਕੀ ਲੈਣਾ? ਕਹਿਣ ਲੱਗਾ, ਜੀ ਮੈਂ ਵੀ ਕਵੀ ਹਾਂ ਛੋਟਾ ਜਿਹਾ। ਤੱਗੋਂ ਚੌਧਰੀ ਜਿਹਾ ਸਿੱਖ ਹੋਣਾ, ਉਹ ਅੱਗੋਂ ਮਜ਼ਾਕ ਕਰਕੇ ਬੋਲਦਾ, ਤੇਰੇ ਕੱਪੜੇ ਕਵੀਆਂ ਵਾਲੇ ਨੇ, ਪੈਰਾਂ ਦਾ ਜੋੜਾ ਟੁੱਟਿਆ, ਮੈਲੇ ਕੁਚੈਲੇ ਕੱਪੜੇ ਨੇ, ਸ਼ਕਲੋਂ ਤੂੰ ਕਵੀ ਨਹੀਂ, ਕੋਈ ਮੰਗਦਾ ਜਾਪਦਾ, ਕੋਈ ਮੰਗਣ ਵਾਲਾ ਲੱਗਦਾ, ਕੱਪੜੇ ਕਵੀਆਂ ਵਾਲੇ ਨੇ। ਇੰਨੇ ਨੂੰ ਇੱਕ ਸਿੱਖ ਨੇ ਆ ਕੇ ਹੌਸਲਾ ਦਿੱਤਾ, ਕੰਡ ਤੇ ਹੱਥ ਰੱਖ ਕੇ ਕਿਹਾ, ਕੋਈ ਗੱਲ ਨਹੀਂ ਭਰਾਵਾ, ਉਦਾਸ ਨਾ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾਤੇ ਨੇ, ਜੇ ਤੂੰ ਕਵੀ ਹੈ ਤੈਨੂੰ ਜ਼ਰੂਰ ਨਵਾਜਣਗੇ। ਸ਼ਾਮੀ ਚਾਰ ਵਜੇ ਦੀਵਾਨ ਲੱਗਦਾ ਹੈ, ਆ ਜਾਈਂ ਪਾਤਸ਼ਾਹ ਦੇ ਦਰਬਾਰ। ਇੱਕ ਨੁਕਤਾ ਜ਼ਿੰਦਗੀ 'ਚ ਤੁਹਾਡੇ ਕੰਮ ਆਏਗਾ ਜੇ ਆਸਥਾ ਰੱਖ ਕੇ ਚੱਲੋਗੇ। ਗੁਰੂ ਘਰਾਂ ਵਿੱਚ ਦੋਵੇਂ ਚੀਜ਼ਾਂ ਵਰਤਦੀਆਂ ਨੇ, ਇੱਥੇ ਤੁਹਾਨੂੰ ਸਾਧ ਸੰਗਤ ਮਾੜੇ ਬੰਦੇ ਵੀ ਮਿਲਣਗੇ, ਚੰਗੇ ਵੀ ਮਿਲਣਗੇ। ਔਰ ਇਹ ਮੇਰੀ ਜ਼ਿੰਦਗੀ ਦਾ ਵਿਸ਼ਵਾਸ ਹੈ, ਮੇਰਾ ਤਜਰਬਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਮਾੜਾ ਬੰਦਾ ਮਿਲੇਗਾ, ਚੰਗਾ ਨਹੀਂ ਮਿਲੇਗਾ। ਜੇ ਮਾੜੀ ਬੋਲੀ ਮਾੜੇ ਬੰਦੇ ਨੂੰ ਵੇਖ ਕੇ ਤੁਸੀਂ ਟੁੱਟ ਗਏ, ਫਿਰ ਤੁਸੀਂ ਗੁਰੂ ਵੱਲ ਨਹੀਂ ਵਸ ਸਕੋਗੇ। ਇੰਜ ਸਮਝ ਲੈਣਾ ਇਹ ਗੁਰੂ ਨੇ ਅੱਗੇ ਮਾਇਆ ਪਾਈ ਹੈ, ਪਹਿਲਾਂ ਤੁਹਾਨੂੰ ਉਹ ਮਿਲਣਾ ਜਿਹਨੇ ਕੌੜਾ ਬੋਲਣਾ। ਗੁਰੂ ਨੇ ਪਰਖਣਾ ਮੁੜਦਾ ਕਿ ਅੱਗੇ ਲੰਘ ਆਉਂਦਾ। ਜੇ ਉਹਦੀ ਨਿੰਦਿਆ ਚ ਉਲਝ ਗਏ, ਤੁਸੀਂ ਗੁਰੂ ਤੱਕ ਨਹੀਂ ਪਹੁੰਚ ਸਕੋਗੇ। ਤੁਸੀਂ ਬਾਜ਼ਾਰ ਵਿੱਚ, ਗਲੀ ਵਿੱਚ, ਪਿੰਡ ਵਿੱਚ ਨਿੰਦਿਆ ਲੈ ਕੇ ਚੱਲ ਜਾਓ, ਉਹ ਵੀ ਕੋਈ ਬੰਦਾ ਹੈ ਜੀ, ਉੱਥੇ ਤੇ ਆਹ ਹੁੰਦਾ, ਉੱਥੇ ਤੇ ਆਹ ਹੁੰਦਾ। ਲੋਕ ਗੁਰੂ ਘਰਾਂ ਚੋਂ ਨਿੰਦਿਆ ਕਰਕੇ ਮੁੜ ਜਾਂਦੇ ਨੇ, ਪਰ ਸਾਧ ਸੰਗਤ ਉਹਨੂੰ ਇਹ ਸਮਝਿਓ ਇਹ ਗੁਰੂ ਨੇ ਪਰਚਾ ਪਾਇਆ, ਕੋਈ ਮਾੜਾ ਬੋਲੇ ਸਤ ਵਚਨ ਕਹਿ ਕੇ ਅੱਗੇ ਲੰਘ ਜਾਓ, ਗੁਰੂ ਤੁਹਾਨੂੰ ਉਹ ਸਿੱਖ ਟਕਰਾ ਦੇਗਾ ਜਿਹੜਾ ਭਾਵਨਾ ਨਾਲ ਤੁਹਾਨੂੰ ਰੱਬ ਤੱਕ ਲੈ ਜਾਏ। ਪਰ ਪਹਿਲਾਂ ਮਾਇਆ ਪੈਣੀ ਹੈ। ਦਰਬਾਰ ਸਾਹਿਬ ਜਾਂਦੇ ਹੋ, ਕਈਆਂ ਦਾ ਇਤਰਾਜ਼, ਸੇਵਾਦਾਰ ਬੜੇ ਔਖੇ ਬੋਲਦੇ ਨੇ ਜੀ। ਉਹ ਗੁਰੂ ਨੇ ਤੁਹਾਡੀ ਪਰਖ ਪਾਈ ਹੈ, ਤੂੰ ਡੇਢ ਸੌ ਕਿਲੋਮੀਟਰ ਤੋਂ ਆਇਆ, ਤਿੰਨ ਘੰਟੇ ਦਾ ਪੈਂਡਾ ਤੈਅ ਕੀਤਾ, ਅੰਦਰ ਕੋਈ ਸਹਿਣਸ਼ੀਲਤਾ ਹੈ ਕਿ ਨਹੀਂ? ਗੁਰੂ ਰਾਮਦਾਸ ਸਾਹਿਬ ਨੂੰ ਮਿਲਣਾ, ਤੈਨੂੰ ਕੋਈ ਮਾੜਾ ਵੀ ਬੋਲ ਜਾਏ ਤੂੰ ਸਤ ਵਚਨ ਕਹਿ ਕੇ ਲੰਘ। ਤੁਸੀਂ ਇੱਕ ਵਾਰ ਹੱਥ ਜੋੜ ਕੇ ਲੰਘ ਜਾਓਗੇ ਨਾ, ਮੇਰਾ ਤਜਰਬਾ ਹੈ ਸਾਧ ਸੰਗਤ, ਤੁਹਾਨੂੰ ਹਰਮੰਦਰ ਸਾਹਿਬ ਦੇ ਅੰਦਰ ਤੱਕ ਜਾਣ ਦੀ ਸ਼ਾਇਦ ਜ਼ਰੂਰਤ ਨਾ ਪਵੇ, ਗੁਰੂ ਰਾਮਦਾਸ ਤੁਹਾਨੂੰ ਦਰਸ਼ਨੀ ਡਿਉੜੀ ਪਰਕਰਮਾ ਵਿੱਚ ਹੀ ਮਿਲ ਪੈਣਗੇ।
ਇੱਕ ਵਾਰ ਤੁਹਾਨੂੰ ਇਸ ਤਰ੍ਹਾਂ ਮਿਲਣਾ, ਜਦੋਂ ਤੁਸੀਂ ਪੈਰ ਧੋਣ ਵੜੋਗੇ, ਕਈ ਵਾਰ ਪੈਰ ਨਹੀਂ ਧੋਤੇ, ਸੇਵਾਦਾਰ ਬੜਾ ਉੱਚਾ ਬੋਲਦਾ, ਉਹ ਚੰਗੀ ਤਰ੍ਹਾਂ ਪੈਰ ਧੋਵੋ। ਜੇ ਤੁਸੀਂ ਉਹਦੇ ਤੇ ਰੁਕ ਗਏ, ਗੁਰੂ ਨਹੀਂ ਮਿਲੇਗਾ। ਉਹ ਗੁਰੂ ਨੇ ਜਾਣ ਬੁੱਝ ਕੇ ਮਾਇਆ ਪਾਈ ਹੈ। ਤੁਹਾਨੂੰ ਹੋ ਸਕਦਾ ਹੈ ਕਿਤੇ ਬਦਸਲੂਕੀ ਹੋ ਜਾਏ, ਤੁਹਾਨੂੰ ਅੱਗੇ ਲੰਘਣਾ ਪਏਗਾ। ਇਹ ਪ੍ਰੀਖਿਆ। ਉਹ ਕਵੀ ਜਿਹੜਾ ਉਹਨੂੰ ਬਦਸਲੂਕੀ ਕੀਤੀ, ਸਿੱਖ ਕਹਿੰਦਾ ਤੇਰੇ ਕੱਪੜੇ ਕਵੀਆਂ ਵਾਲੇ ਨੇ, ਵੇਖਣ ਨੂੰ ਤੇ ਮੰਗਤਾ ਜਾਪਦਾ। ਜੇ ਹੁਣ ਉੱਥੇ ਰੁਕ ਜਾਂਦਾ ਤੇ ਮੁੜ ਸਕਦਾ ਸੀ। ਇਹ ਵੀ ਕੋਈ ਗੁਰੂ ਦਾ ਦਰਬਾਰ ਹੈ, ਨਰਾਦਰੀ ਕਰਦੇ ਨੇ। ਮੈਨੂੰ ਚੰਗੇ ਭਲੇ ਬੰਦੇ ਨੂੰ ਮੰਗਤਾ ਕਹਿ ਰਹੇ, ਨਿੰਦਿਆ ਵਿੱਚ ਪੈ ਜਾਂਦਾ ਤੇ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਨਾ ਹੁੰਦੇ। ਉਹਦਾ ਮਨ ਵਿਰਾਗ 'ਚ ਭਰਿਆ, ਉਹਨੇ ਗੁੱਸਾ ਨਾ ਕੀਤਾ, ਦੋ ਕਦਮ ਨਹੀਂ ਤੁਰਿਆ, ਇੰਨੇ ਨੂੰ ਸਿੱਖ ਨੇ ਕਹਿ ਦਿੱਤਾ ਉਦਾਸ ਨਾ ਹੋ, ਗੁਰੂ ਸਭ ਦੀ ਕਦਰ ਕਰਦਾ, ਤੂੰ ਦਰਬਾਰ ਵਿੱਚ ਆ ਜਾਈਂ ਚਾਰ ਵਜੇ, ਜੇ ਤੂੰ ਕਵੀ ਹੈ ਗੁਰੂ ਕਦਰ ਕਰਦਾ। ਮਨ ਭਰ ਆਇਆ, ਆ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗੇ ਨੇ, ਨਮਸਕਾਰ ਕੀਤੀ ਤੇ ਸਾਧ ਸੰਗਤ ਉਡੀਕ ਕਰਦਾ ਕਲਗੀਧਰ ਪਾਤਸ਼ਾਹ ਮੇਰੇ ਵੱਲ ਵੀ ਨਜ਼ਰ ਪਾਉਣ। ਦਾਤਾ ਇੰਨਾ ਦਿਆਲੂ ਹੈ, ਤਖਤ ਤੇ ਬਹਿੰਦਿਆਂ ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਪਹਿਲੀ ਨਜ਼ਰ ਹੀ ਉਹ ਗਰੀਬ ਸਿੱਖ ਤੇ ਪਾਈ। ਨਜ਼ਰ ਪਾ ਕੇ ਬੁਲਾ ਕੇ ਕਿਹਾ, ਜੀ ਤੁਸੀਂ ਕਿੱਥੋਂ ਆਏ ਹੋ? ਉੱਠ ਕੇ ਖਲੋ ਗਿਆ। ਮਹਾਰਾਜ ਮੈਂ ਕਟੌਚ ਤੋਂ ਆਇਆ। ਕਟੌਚ ਰਿਆਸਤ? ਕਹਿੰਦੇ ਹਾਂ ਮਹਾਰਾਜ। ਕਹਿਲੂਰ ਟੱਪ ਕੇ ਨੈਣਾ ਦੇਵੀ ਦਾ ਪਹਾੜ ਟੱਪੋ ਤੇ ਅੱਗੇ ਕਟੌਚ ਸ਼ੁਰੂ ਹੁੰਦਾ। ਜੇ ਮੈਂ ਕਟੌਚ ਰਿਆਸਤ ਤੋਂ ਆਇਆ। ਪਾਤਸ਼ਾਹ ਨੇ ਕਿਹਾ ਜੀ ਜੀ ਆਇਆਂ ਨੂੰ, ਤੁਹਾਡਾ ਨਾਮ ਕੀ ਹੈ? ਕਹਿੰਦਾ ਮਹਾਰਾਜ ਗਰੀਬਾਂ ਦਾ ਕਾਹਦਾ ਨਾਮ ਹੁੰਦਾ, ਨਾਮ ਤੇ ਅਮੀਰਾਂ ਦਾ ਹੁੰਦਾ, ਗਰੀਬੀ ਚ ਤਾਂ ਨਾਮ ਵਿਗੜ ਜਾਂਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਜੀ ਉਹ ਤੇ ਠੀਕ ਹੈ, ਪਰ ਕੋਈ ਮਾਂ ਪਿਓ ਨੇ ਤੁਹਾਡਾ ਨਾਮ ਤੇ ਰੱਖਿਆ ਹੋਣਾ, ਉਹ ਦੱਸੋ ਨਾ। ਤਾਂ ਹੱਥ ਜੋੜ ਬੋਲਿਆ, ਮਹਾਰਾਜ ਮਾਂ ਪਿਓ ਨੇ ਨਾਮ ਰੱਖਿਆ ਹੰਸ ਰਾਮ, ਪਰ ਇਹਨਾਂ ਕੰਨਾਂ ਨਾਲ ਜਦੋਂ ਤੋਂ ਸੁਰਤ ਸੰਭਾਲੀ ਹੈ ਮੈਂ ਕਦੇ ਨਾਮ ਹੰਸ ਰਾਮ ਸੁਣਿਆ ਨਹੀਂ। ਲੋਕ ਹੰਸੂ ਹੀ ਕਹਿੰਦੇ ਨੇ। ਓਏ ਹੰਸੂ ਕਵਿਤਾ ਸੁਣਾ ਦੇ। ਮਹਾਰਾਜ ਹੰਸੂ ਹੀ ਕਹਿੰਦੇ ਨੇ, ਮੈਂ ਕੰਨਾਂ ਨਾਲ ਕਦੇ ਹੰਸ ਰਾਮ ਆਪਣਾ ਨਾਮ ਸੁਣਿਆ ਨਹੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾਤਾ ਬੜੇ ਦਿਆਲ ਹੋ ਕੇ ਬੋਲੇ, ਕਹਿੰਦੇ ਕਵੀ ਹੰਸ ਰਾਮ ਜੀ ਫਿਰ ਕੋਈ ਸੁਣਾਓ ਕਵਿਤਾ। ਜਦੋਂ ਇੰਨੇ ਅਦਬ ਨਾਲ ਕਿਹਾ ਨਾ, ਇਹਦਾ ਮਨ ਭਰ ਆਇਆ। ਉਹ ਮਨਾ, ਤੈਨੂੰ ਲੋਕ ਅੱਜ ਤੱਕ ਹੰਸੂ ਹੀ ਕਹਿੰਦੇ ਰਹੇ, ਦੀਨ ਦੁਨੀ ਦਾ ਪਾਤਸ਼ਾਹ ਤੈਨੂੰ ਹੰਸ ਰਾਮ ਜੀ ਕਹਿ ਰਿਹਾ। ਗੁਰੂ ਦੀ ਇਹ ਵਡਿਆਈ ਹੈ। ਇੱਥੇ ਸਾਧ ਸੰਗਤ ਵਡਿਆਈ ਮਿਲਦੀ ਹੈ, ਨੀਚੋਂ ਊਚ ਕਰੇ ਮੇਰਾ ਗੋਬਿੰਦ।
ਇੱਥੇ ਹਰ ਇੱਕ ਨੂੰ ਅਦਬ ਮਿਲਦਾ ਹੈ, ਇਹੀ ਗੁਰੂ ਦਾ ਸੁਭਾਅ ਹੈ। ਪਾਤਸ਼ਾਹ ਨੇ ਕਿਹਾ, ਕਵੀ ਹੰਸ ਰਾਮ ਜੀ ਸੁਣਾਓ ਕੋਈ ਕਵਿਤਾ। ਉਹਨੇ ਕਵਿਤਾ ਸੁਣਾਈ। ਹਜ਼ੂਰ ਕਹਿੰਦੇ ਹੋਰ ਸੁਣਾਓ। ਉਹਨੇ ਇੱਕ ਰੁਬਾਈ ਹੋਰ ਪੜ੍ਹੀ। ਪਾਤਸ਼ਾਹ ਕਹਿੰਦੇ ਹੋਰ ਸੁਣਾਓ। ਇੱਕ ਕਵਿਤ ਹੋਰ ਸੁਣਾਇਆ। ਕਵਿਤ ਕਵਿਤਾਵਾਂ ਰੁਬਾਈਆਂ ਸੁਣਾਉਂਦਾ ਗਿਆ, ਪਾਤਸ਼ਾਹ ਸੁਣਦੇ ਗਏ। ਬਾਕੀ ਵਧੀਆ ਕੱਪੜੇ ਪਹਿਨ ਕੇ ਬੈਠੇ ਕਵੀ ਚੁੱਪ ਬੈਠੇ ਰਹੇ, ਕਿਸੇ ਨੂੰ ਵਾਰੀ ਨਹੀਂ ਦਿੱਤੀ ਪਾਤਸ਼ਾਹ। ਨਿਮਾਣਿਆਂ ਨੂੰ ਮਾਣ ਦਿੱਤਾ ਦਾਤੇ ਨੇ। ਜਦੋਂ ਉਹ ਕਵੀ ਨੇ ਸੁਣਾਈਆਂ ਇੰਨੀਆਂ ਰਵਾਈਆਂ ਕਵਿਤਾਵਾਂ, ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਪ੍ਰਸੰਨ ਹੋਏ। ਪਾਤਸ਼ਾਹ ਨੇ ਕਿਹਾ, ਖਜ਼ਾਨਚੀ ਨੂੰ ਬੁਲਾਓ ਜੀ। ਖਜ਼ਾਨਚੀ ਸੱਦਿਆ। ਖਜ਼ਾਨਚੀ ਜਦੋਂ ਰਾਮਚੰਦ ਆਏ ਤਾਂ ਪਾਤਸ਼ਾਹ ਕਹਿੰਦੇ, ਰਾਮਚੰਦ ਜੀ ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਪਈ। ਮਹਾਰਾਜ ਸੱਤ ਬਚਨ। ਖਜ਼ਾਨਾ ਵੇਖ ਕੇ ਕਿਹਾ, ਮਹਾਰਾਜ ਅਠਾਰਾਂ ਹਜ਼ਾਰ ਰਜਤ ਪਣ ਖਜ਼ਾਨੇ 'ਚ ਪਿਆ, ਸੋਨੇ ਦੀਆਂ ਮੋਹਰਾਂ ਅਠਾਰਾਂ ਹਜ਼ਾਰ ਪਈਆਂ। ਪਾਤਸ਼ਾਹ ਬੋਲੇ, ਖਜ਼ਾਨਾ ਖਾਲੀ ਕਰ ਦਿਓ, ਥੈਲੀਆਂ ਭਰ ਕੇ ਸਾਰਾ ਹੀ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਕਿਉਂ ਮਖੌਲ ਕਰਦੇ ਹੋ? ਮਹਾਰਾਜ ਮੈਂ ਗਰੀਬ ਬੰਦਾ, ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਉਮਰ ਲੰਘ ਜਾਣੀ ਹੈ, ਮੈਂ ਖਜ਼ਾਨਾ ਕੀ ਕਰਨਾ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਕਵੀ ਹੰਸ ਰਾਮ ਜੀ ਤੁਹਾਨੂੰ ਨਾ ਰਾਜੇ ਬਣਾਉਣਾ, ਰਾਜੇ ਰਾਜਿਆਂ ਕੋਲ ਖਜ਼ਾਨੇ ਹੁੰਦੇ, ਤੈਨੂੰ ਰਾਜਾ ਬਣਾਉਣਾ। ਪਾਤਸ਼ਾਹ ਨੇ ਖਜ਼ਾਨਾ ਖਾਲੀ ਕਰਵਾਇਆ, ਥੈਲੀਆਂ ਭਰ ਕੇ ਦਰਬਾਰ ਵਿੱਚ ਆ ਗਈਆਂ। ਹਜ਼ੂਰ ਬੋਲੇ, ਖਜ਼ਾਨਚੀ ਜੀ, ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਗਵਾਲੀਅਰ ਦੀ ਸੰਗਤ ਨੇ ਆਪਾਂ ਨੂੰ ਹਾਥੀ ਭੇਂਟ ਕੀਤਾ। ਕਹਿੰਦੇ ਹਾਂ ਮਹਾਰਾਜ। ਕਹਿੰਦੇ ਉਹ ਵੀ ਹਾਥੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ, ਰਾਜੇ ਹਾਥੀਆਂ ਤੇ ਆਉਂਦੇ ਜਾਂਦੇ ਚੰਗੇ ਲੱਗਦੇ। ਪਾਲਕੀ ਸਜਾਈ ਤੇ ਹਾਥੀ ਵੀ ਦੇ ਦਿੱਤਾ। ਤਿੰਨ ਦਿਨ ਸ਼੍ਰੀ ਅਨੰਦਪੁਰ ਸਾਹਿਬ ਰਿਹਾ, ਚੌਥੇ ਦਿਨ ਵਿਦਿਆ ਹੋਣ ਲੱਗਾ ਨਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਿਆ ਕਰਨ ਗਏ, ਨਾਲ ਅਨੇਕਾਂ ਸੰਗਤਾਂ ਕਵੀ, ਕਈਆਂ ਦੇ ਅੰਦਰ ਜੈਲਸੀ ਹੋ ਜਾਂਦੀ, ਪਹਿਲੇ ਦਿਨ ਹੀ ਇਹਨੂੰ ਇੰਨਾ ਕੁਝ ਦੇ ਦਿੱਤਾ। ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਿਆ ਕਰਨ ਲੱਗੇ, ਕਹਿੰਦੇ ਕਵੀ ਹੰਸਰਾਮ ਜੀ ਹਾਥੀ ਤੇ ਸਵਾਰ ਹੋਵੋ, ਆਹ ਖਜ਼ਾਨਾ ਸਾਡੇ ਸਿੱਖ ਛੱਡ ਕੇ ਆਉਣਗੇ। ਗਿਆਰਾਂ ਸਿੱਖਾਂ ਨੂੰ ਕਿਹਾ ਘੋੜਿਆਂ ਤੇ ਲੱਦੋ ਖਜ਼ਾਨਾ, ਮੋਹਰੇ ਮੋਹਰੇ ਨਗਾਰਾ ਵਜਾਓ, ਇਹਦੇ ਪਿੰਡ ਛੱਡ ਕੇ ਆਓ, ਪਤਾ ਲੱਗੇ ਕੋਈ ਕਵੀ ਹੰਸ ਰਾਮ ਰਾਜਾ ਆ ਰਿਹਾ ਹੈ। ਤੇ ਪਾਤਸ਼ਾਹ ਨੇ ਕਿਹਾ, ਸਿੱਖੋ ਜਿੰਨੀ ਦੇਰ ਕਵੀ ਹੰਸ ਰਾਮ ਦਾ ਘਰ ਨਾ ਨਾ ਬਣ ਜਾਏ ਮਹਿਲ, ਉਨੀ ਦੇਰ ਵਾਪਸ ਨਹੀਂ ਆਉਣਾ, ਇਹਦਾ ਘਰ ਬਣਾ ਕੇ ਆਉਣਾ, ਪਤਾ ਲੱਗੇ ਲੋਕਾਂ ਨੂੰ ਕੋਈ ਰਾਜਾ। ਮਹਾਰਾਜ ਸੱਤ ਵਜੇ ਜਦੋਂ ਗਿਆਰਾਂ ਘੋੜਿਆਂ ਤੇ ਖਜ਼ਾਨਾ ਲੱਦ ਕੇ ਸਿੱਖ ਤੌਰ ਤੇ ਮੋਹਰੇ ਨਗਾਰਾ ਬੰਨ ਦਿੱਤਾ, ਨਗਾਰਾ ਵੱਜੇ ਤੇ ਹਾਥੀ ਤੇ ਬਿਠਾਉਣ ਲੱਗੇ। ਕਵੀ ਹੰਸ ਰਾਮ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਮੈਂ ਸੁਣਿਆ ਸੀ ਗੁਰੂ ਨਿਮਾਣਿਆਂ ਨੂੰ ਮਾਣ ਦਿੰਦਾ, ਗੁਰੂ ਗਰੀਬ ਨਵਾਜ ਹੈ, ਅੱਜ ਅੱਖਾਂ ਨਾਲ ਵੇਖ ਲਿਆ। ਮਹਾਰਾਜ ਇਹ ਸੁਣਿਆ ਸੀ ਕਿ ਨੀਚਾਂ ਨੂੰ ਗੁਰੂ ਉੱਚ ਬਣਾ ਦਿੰਦਾ, ਭਿਖਾਰੀਆਂ ਨੂੰ ਗੁਰੂ ਰਾਜਾ ਕਰ ਦਿੰਦਾ। ਜਦੋਂ ਮੈਂ ਤੁਹਾਡੇ ਦਰਬਾਰ 'ਚ ਪਹਿਲਾ ਕਦਮ ਰੱਖਿਆ, ਕਿਸੇ ਸਿੱਖ ਨੇ ਮੈਨੂੰ ਭਿਖਾਰੀ ਕਿਹਾ ਸੀ, ਮਹਾਰਾਜ ਅੱਜ ਪਤਾ ਲੱਗਾ ਤੂੰ ਭਿਖਾਰੀਆਂ ਤੋਂ ਰਾਜੇ ਕਰ ਦਿੰਦਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ 'ਚ ਕਹਿੰਦਾ, ਮਹਾਰਾਜ ਸੁਣਿਆ ਸੀ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੋਸਈਆਂ ਮੇਰਾ ਮਾਥੇ ਛਤਰ ਧਰੇ। ਪੜੋ ਜਾ ਕੀ ਸ਼ੋਧ ਜਗਤ ਕਉ ਲਾਗੈ, ਤਾ ਪਰ ਤੂੰ ਹੀ ਡਰੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਮਹਾਰਾਜ ਤੁਸੀਂ ਨੀਵਿਆਂ ਨੂੰ ਉੱਚੇ ਕਰ ਦਿੰਦੇ। ਪਾਤਸ਼ਾਹ ਇੱਕ ਹੁਣ ਬੇਨਤੀ ਹੈ। ਹਜ਼ੂਰ ਬੋਲੇ ਦੱਸੋ। ਕਹਿੰਦਾ ਮਹਾਰਾਜ ਮੈਂ ਨਾ ਕੁਝ ਮੰਗਣਾ ਹੈ, ਮਹਾਰਾਜ ਮੈਂ ਕੁਝ ਮੰਗਣਾ ਚਾਹੁੰਦਾ। ਪਾਤਸ਼ਾਹ ਨੇ ਕਿਹਾ ਮੰਗੋ ਜੀ, ਕੀ ਚਾਹੀਦਾ? ਜਿਹੜੇ ਆਲੇ ਦੁਆਲੇ ਖੜੇ ਨੇ ਜਿਨ੍ਹਾਂ ਨੂੰ ਸਮਝ ਨਹੀਂ, ਉਹ ਕਹਿੰਦੇ ਲੈ ਹੁਣ ਇਹਨੇ ਕੀ ਮੰਗਣਾ, ਸਭ ਕੁਝ ਤਾਂ ਦੇ ਦਿੱਤਾ ਗੁਰੂ ਨੇ, ਖਜ਼ਾਨਾ ਹਾਥੀ ਮਾਇਆ ਸਭ ਕੁਝ ਦੇ ਦਿੱਤਾ, ਹੁਣ ਕੀ ਰਹਿ ਗਿਆ ਮੰਗਣ ਨੂੰ? ਸਾਧ ਸੰਗਤ, ਇਹ ਸੰਸਾਰੀ ਲੋਕਾਂ ਦੀ ਸੋਚ ਹੈ, ਪੈਸਾ ਦੇ ਦਿੱਤਾ ਹੁਣ ਕੀ ਰਹਿ ਗਿਆ ਮੰਗਣ ਨੂੰ? ਜ਼ਮੀਨ ਜਾਇਦਾਦ ਪੈਸਾ ਹੋਵੇ, ਲੋਕ ਕਹਿੰਦੇ ਬੜੀ ਕਿਰਪਾ ਹੈ। ਇਹ ਕਿਰਪਾ ਨਹੀਂ, ਇਹ ਅਧੂਰੀ ਕਿਰਪਾ ਹੈ, ਇਹ ਪੂਰੀ ਕਿਰਪਾ ਨਹੀਂ। ਸਭ ਕਹਿਣ ਹੁਣ ਕੀ ਰਹਿ ਗਿਆ ਮੰਗਣ ਨੂੰ, ਇਹਨੇ ਕੀ ਮੰਗਣਾ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਜੀ ਮੰਗੋ। ਫਿਰ ਕਵੀ ਹੰਸ ਰਾਮ ਹੱਥ ਜੋੜ ਬੋਲਿਆ, ਮਹਾਰਾਜ ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪੇ ਹੀ ਦਿੱਤਾ। ਮਹਾਰਾਜ ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਹੀ ਦਿੱਤਾ। ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪੇ ਹੀ ਦਿੱਤਾ। ਪਾਤਸ਼ਾਹ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੋ, ਇਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਚੀਜ਼ ਮੈਂ ਮੰਗ ਕੇ ਲੈਣੀ, ਬਸ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਇਹ ਸਿੱਖ ਨੂੰ ਮੰਗ ਕੇ ਲੈਣਾ ਪੈਣਾ। ਸਾਧ ਸੰਗਤ, ਜ਼ਮੀਨਾਂ ਜਾਇਦਾਦ ਪਦਾਰਥ ਪੁੱਤਰ ਧੀਆਂ ਮਿਲ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਥਾਂ ਮੰਗ ਕੇ ਲੈਣੀ ਪੈਂਦੀ ਹੈ, ਨਹੀਂ ਮਿਲਦੀ ਇਸ ਤਰ੍ਹਾਂ। ਸਬਬ ਵੀ ਮਿਲ ਜਾਏਗਾ, ਪਦਾਰਥ ਬਹੁਤ ਕੁਝ ਮਿਲਦਾ, ਤੁਸੀਂ ਮੰਗਿਆ ਵੀ ਨਹੀਂ ਹੋਣਾ ਇੰਨਾ ਕੁਝ ਮਿਲ ਗਿਆ, ਪਰ ਸਿੱਖੀ ਮੰਗਣੀ ਪੈਣੀ ਹੈ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਇਹ ਗੁਰੂ ਕੋਲੋਂ ਮੰਗਣਾ ਪੈਂਦਾ। ਤੁਹਾਡਾ ਇੱਕ ਸੱਜਣ ਹੈ, ਸਰਪੰਚ ਸਾਹਿਬ ਬੈਠੇ ਨੇ, ਨਾਲ ਦੇ ਹੈ, ਇੱਥੇ ਸੇਵਾ ਕਰਦਾ ਰਿਹਾ। ਇਹਨਾਂ ਵੀ ਅਨੰਦਪੁਰ ਸਾਹਿਬ ਪਲਾਟ ਲਏ ਸੀ, ਉਹ ਸੱਜਣ ਨੇ ਵੀ ਲਏ। ਕਈਆਂ ਦੇ ਪਲਾਟ ਉੱਥੇ ਵਿੱਚ ਅਜੂਬੇ ਦੇ ਆ ਗਏ, ਕੋਈ ਛੱਡ ਕੇ ਵੇਚ ਕੇ ਵੀ ਆ ਗਏ। ਇੱਕ ਸੱਜਣ ਉੱਥੇ ਰਹਿੰਦਾ ਹੈ, ਉਹ ਕਹਿੰਦਾ ਮੈਂ ਅਰਦਾਸ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੰਮ੍ਰਿਤ ਛਕ ਕੇ ਅਨੰਦਪੁਰ ਸਾਹਿਬ ਦੇ ਵਾਸੀ ਹੋਈਦਾ, ਤਾਂ ਤੇਰੀ ਨਗਰੀ ਵਿੱਚ ਥਾਂ ਲਈ ਹੈ। ਮਹਾਰਾਜ ਮੈਨੂੰ ਆਪਣੇ ਦਰ ਦਾ ਵਾਸੀ ਰਹਿਣ ਦਿਓ, ਮੈਨੂੰ ਅਨੰਦਪੁਰ ਸਾਹਿਬ ਤੋਂ ਉਝਾੜਿਓ ਨਾ। ਮਹਾਰਾਜ ਮੈਨੂੰ ਅਨੰਦਪੁਰ ਸਾਹਿਬ ਦਾ ਵਾਸੀ ਰਹਿਣ ਦਿਓ। ਕਲਗੀਧਰ ਪਾਤਸ਼ਾਹ ਨੇ ਨਜ਼ਰ ਕੀਤੀ, ਉਹਦੀ ਜਗ੍ਹਾ ਬਿਲਕੁਲ ਤਖਤ ਸਾਹਿਬ ਦੇ ਨਜ਼ਦੀਕ ਹੈ। ਤੇ ਸਾਧ ਸੰਗਤ ਉਹ ਕਹਿੰਦਾ ਕੰਮ ਕੋਈ ਨਾ, ਲੁਧਿਆਣਾ ਛੱਡ ਕੇ ਅਨੰਦਪੁਰ ਸਾਹਿਬ ਕੀ ਕੰਮ ਕਰਨਾ? ਲੁਧਿਆਣਾ ਤਾਂ ਭੁੱਖੇ ਦੀ ਮਾਂ ਹੈ, ਇੱਥੇ ਤਾਂ ਕੋਈ ਵੀ ਕਾਰਜ ਸ਼ੁਰੂ ਕਰ ਦਿਓ, ਕੰਮ ਲੋਕਾਂ ਦਾ ਕੰਮ ਚੱਲ, ਅਨੰਦਪੁਰ ਸਾਹਿਬ ਕੀ ਕਰੀਏ? ਸਾਧ ਸੰਗਤ ਗੁਰੂ ਨੇ ਸੋਝੀ ਦਿੱਤੀ, ਕਿਸੇ ਜਪਣ ਵਾਲੇ ਨੇ ਕਹੋ ਇੱਥੇ ਇਹ ਸੱਚ ਹੈ, ਲੁਧਿਆਣਾ ਭੁੱਖੇ ਦੀ ਮਾਂ ਹੈ, ਜਿਹੜਾ ਮਰਜ਼ੀ ਕੰਮ ਸ਼ੁਰੂ ਕਰੋ ਲੁਧਿਆਣੇ ਰੋਟੀ ਰੱਜ ਕੇ ਮਿਲਦੀ ਹੈ, ਪਰ ਤੂੰ ਗੁਰੂ ਗੋਬਿੰਦ ਸਿੰਘ ਦੀ ਨਗਰੀ ਵਿੱਚ ਆਇਆ ਸੱਜਣਾ, ਇੱਥੇ ਤਾਂ ਕੰਘੇ ਕੜੇ ਵੇਚਣ ਵਾਲੇ ਵੀ ਭੁੱਖੇ ਨਹੀਂ ਮਰਦੇ, ਤੂੰ ਕੰਘੇ ਕੜੇ ਲਾ ਲੈ। ਇੱਥੇ ਤਾਂ ਖਿਡੌਣੇ ਵੇਚਣ ਵਾਲੇ ਵੀ ਰੱਜ ਕੇ ਰੋਟੀ ਖਾਂਦੇ ਨੇ, ਜਾਂ ਤੂੰ ਕੰਘੇ ਕੜੇ ਲਾ ਲਾ। ਉਹਨੇ ਲਾਈ ਹੈ। ਅੱਜ ਵੇਖਿਓ ਤੁਸੀਂ ਜਾਂਦੇ ਹੋ, ਐਡਾ ਵੱਡਾ ਸ਼ੋਰੂਮ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੁਮਾਲੇ ਚੰਦੋਏ, ਸ਼੍ਰੀ ਦਰਬਾਰ ਸਾਹਿਬ, ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ, ਉੱਥੋਂ ਸਿਬ ਕੇ ਆਉਂਦੇ ਨੇ ਸਾਧ ਸੰਗਤ, ਕਰੋੜਾਂ ਦਾ ਕਾਰੋਬਾਰ ਹੈ। ਜਦੋਂ ਮੈਂ ਆਹ ਕਥਾ ਉਹਨੂੰ ਸੁਣਾਈ ਨਾ ਕਵੀ ਹੰਸਰਾਮ ਦੀ, ਉਹਦੀਆਂ ਭੁੱਬਾਂ ਨਿਕਲ ਗਈਆਂ ਹਜ਼ੂਰ ਸਾਹਿਬ। ਸਾਧ ਸੰਗਤ ਤੋਂ ਰੋ ਕੇ ਕਹਿੰਦਾ ਮੈਂ ਉਹੀਓ ਹਾਂ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਿਖਾਰੀ ਤੋਂ ਰਾਜਾ ਬਣਾਇਆ। ਤੇ ਬੜੀ ਹੈਰਾਨਗੀ ਵਾਲੀ ਗੱਲ ਹੈ, ਜਿਹੜੀ ਗੱਡੀ ਦਾ ਢਾਈ ਕਰੋੜ ਰੁਪਈਆ ਮੁੱਲ ਹੈ, ਭਾਵੇਂ ਉਹਨੇ ਥੋੜੇ ਅੱਧ ਕੁ ਮੁੱਲ ਚ ਲਈ ਹੈ, ਤਾਂ ਵੀ ਤੇ ਸਾਧ ਸੰਗਤ ਢਾਈ ਕਰੋੜ ਸਵਾ ਕਰੋੜ ਦੀ ਹੋ ਗਈ, ਸਵਾ ਸਵਾ ਕਰੋੜ ਦੀਆਂ ਗੱਡੀਆਂ ਦੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾ ਦਿੱਤੇ। ਪਰ ਸਭ ਤੋਂ ਕੀਮਤੀ ਚੀਜ਼ ਪਤਾ ਕੀ ਹੈ? ਸਿੱਖੀ। ਕਵੀ ਹੰਸਰਾਮ ਜੀ ਕਹਿੰਦੇ ਮਹਾਰਾਜ ਚਰਨਾਂ 'ਚ ਥਾਂ ਦੇ ਦਿਓ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਬਚਨ ਕੀ ਕੀਤਾ, ਉਹ ਆਪਣੇ ਕੰਮ ਆਉਣ ਵਾਲੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਕਵੀ ਹੰਸਰਾਮ ਜੀ ਤੁਸੀਂ ਬਹੁਤ ਵੱਡੀ ਚੀਜ਼ ਮੰਗ ਲਈ ਹੈ, ਸਾਧ ਸ਼ਾਬਾਸ਼। ਤੇ ਹਜ਼ੂਰ ਨੇ ਬਚਨ ਕਹੇ, ਕਵੀ ਹੰਸਰਾਮ ਜੀ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਿਓ, ਗੁਰੂ ਨਾਨਕ ਦੇ ਚਰਨਾਂ 'ਚ ਥਾਂ ਮਿਲ ਜਾਏਗੀ। ਤੁਸੀਂ ਵੀ ਚੇਤੇ ਰੱਖਿਓ, ਜੇ ਥਾਂ ਲੈਣੀ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਿਓ। ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਿਓ ਦਾ ਅਰਥ ਹੈ ਉੱਥੇ ਜਾਇਓ ਤੇ ਕਦੇ ਗੁਰੂ ਕੋਲ ਅੰਮ੍ਰਿਤ ਦੀ ਦਾਤ ਮੰਗ ਲਿਓ। ਜਿਹਨੂੰ ਦਾਤ ਅੰਮ੍ਰਿਤ ਦੀ ਦੇਤੀ ਉਹਨੂੰ ਗੁਰੂ ਕਲਗੀਆਂ ਵਾਲੇ ਨੇ ਥਾਂ ਦੇ ਦਿੱਤੀ। ਇੱਕ ਵਾਰ ਆਖੋ ਸਤਨਾਮ ਸ੍ਰੀ। ਕਵੀ ਹੰਸਰਾਮ ਜੀ ਆਉਂਦੇ ਜਾਂਦੇ ਰਹੇ, ਉਹ ਆਉਂਦਾ ਜਾਂਦਾ ਰਿਹਾ, ਕਈ ਕਈ ਦਿਨ ਰਿਹਾ। ਪਾਤਸ਼ਾਹ ਨੇ ਬਵੰਜਾ ਕਵੀਆਂ ਵਿੱਚ ਉਹਨੂੰ ਥਾਂ ਦਿੱਤੀ ਹੈ, ਕਵੀ ਰਾਜ ਕਵੀ ਹੰਸਰਾਮ ਜੀ, ਬਵੰਜਾ ਕਵੀਆਂ ਵਿੱਚ ਉਹਦਾ ਨਾਂ ਹੈ। ਤੇ ਜਦੋਂ ਕਟੌਚ ਰਿਆਸਤ ਪਹੁੰਚਿਆ ਨਾ, ਹਾਥੀ ਤੇ ਸਵਾਰ, ਨਗਾਰਾ ਵੱਜੇ, ਗਿਆਰਾਂ ਘੋੜਿਆਂ ਤੇ ਸਿੱਖਾਂ ਨੇ ਖਜ਼ਾਨਾ ਲੱਦਿਆ। ਜਿਹੜਾ ਕਟੌਚ ਦਾ ਰਾਜਾ ਸੀ ਨਾ, ਕਿਰਪਾਲ ਚੰਦ ਕਟੋਚੀਆ, ਉਹ ਸ਼ਿਕਾਰ ਖੇਡੇ। ਉਹਨੇ ਕਿਹਾ ਨਗਾਰਾ ਵੱਜਦਾ, ਹਾਥੀ ਤੇ ਕੋਈ ਬੈਠਾ, ਘੋੜੇ ਸਵਾਰ, ਖਜ਼ਾਨਾ ਲੱਦਿਆ, ਕੋਈ ਰਾਜਾ ਆਉਂਦਾ ਕਿਸੇ ਰਿਆਸਤ ਦਾ, ਅਦਬ ਕਰੀਏ। ਆਪਣੇ ਮੰਤਰੀ ਸਿਪਾਹੀਆਂ ਨੂੰ ਕਿਹਾ ਅਦਬ ਕਰੋ, ਘੋੜਿਆਂ ਤੋਂ ਉਤਰੇ। ਕਵੀ ਹੰਸ ਰਾਮ ਨੂੰ ਹਾਥੀ ਤੇ ਬੈਠਿਆਂ ਵੇਖ ਕੇ ਕਿਹਾ ਜੀ ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਹੰਸ ਰਾਮ ਦੀਆਂ ਅੱਖਾਂ ਚੋ ਪਈਆਂ, ਰੋ ਪਿਆ ਰੱਜ ਕੇ। ਉਹ ਦਾਤਿਆ, ਜਿਹਦੀ ਰਿਆਸਤ ਵਿੱਚ ਮੈਨੂੰ ਪੁੱਛਦਾ ਹੀ ਕੋਈ ਨਹੀਂ ਸੀ, ਮੇਰਾ ਸੱਚਮੁੱਚ ਨਾਂ ਕੋਈ ਨਹੀਂ ਸੀ, ਅੱਜ ਰਾਜਾ ਕਹਿੰਦਾ ਕਿਸੇ ਰਿਆਸਤ ਦੇ ਰਾਜੇ ਹੋ। ਕਿਰਪਾਲ ਚੰਦ ਕਟੋਚੀਆ ਕਹਿੰਦਾ ਜੀ ਕਿਸ ਰਿਆਸਤ ਦੇ ਰਾਜੇ, ਕਿਸੇ ਰਿਆਸਤ ਦੇ ਰਾਜੇ ਹੋ? ਤੇ ਕਵੀ ਹੰਸ ਰਾਮ ਜੀ ਬੋਲੇ, ਕਹਿੰਦਾ ਮੈਂ ਰਾਜਾ ਰੂਜਾ ਨਹੀਂ ਕੋਈ। ਕਿਰਪਾਲ ਚੰਦ ਕਟੋਚੀਆ ਕਹਿੰਦਾ ਜੇ ਰਾਜਾ ਨਹੀਂ ਫਿਰ ਹਾਥੀ ਤੇ ਕਿਵੇਂ ਬੈਠਾ? ਤੇ ਕਵੀ ਹੰਸ ਰਾਮ ਜੀ ਬੋਲੇ, ਕਹਿੰਦੇ ਮੈਨੂੰ ਹਾਥੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਿਠਾਇਆ, ਮੈਂ ਕੋਈ ਰਾਜਾ ਰੂਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਕਵੀ ਹੰਸ ਰਾਮ ਬੋਲੇ, ਗੁਰੂ ਗੋਬਿੰਦ ਕੇ ਮੰਗੇ ਕਬੀਰਾ ਚਲੇ ਜਾਤ ਹੈ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਇੰਨੀ ਗੱਲ ਸੁਣੀ ਕਿਰਪਾਲ ਚੰਦ ਕਟੋਚੀਆ ਕਹਿੰਦਾ ਵਾਹ, ਉਹ ਜਿਸ ਗੁਰੂ ਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਗੁਰੂ ਕਿੰਨਾ ਵੱਡਾ ਹੋਏਗਾ। ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਵੱਡਾ ਹੋਏਗਾ। ਸਾਧ ਸੰਗਤ ਤੇ ਸੱਚ ਹੈ, ਤੁਹਾਡਾ ਦਾਤਾ ਸੱਚਮੁੱਚ ਬਹੁਤ ਵੱਡਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਵੱਡਾ ਨਹੀਂ। ਆਪਾਂ ਵਿਸ਼ਵਾਸ ਰੱਖੀਏ, ਇਹ ਸੱਚ ਹੈ, ਅੱਜ ਵੀ ਗੁਰੂ ਦੇ ਮੰਗਤਿਆਂ ਕੋਲ ਹਾਥੀ ਖਲੋਤੇ ਨੇ। ਸਵਾ ਸਵਾ ਕਰੋੜ ਰੁਪਏ ਦੀਆਂ ਗੱਡੀਆਂ, ਢਾਈ ਢਾਈ ਕਰੋੜ ਰੁਪਏ ਦੀਆਂ ਗੱਡੀਆਂ, ਸਾਧ ਸੰਗਤ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੰਗਤਿਆਂ ਕੋਲ ਅੱਜ ਮੌਜੂਦ ਨੇ। ਉਹ ਦਾਤਾ ਕਿੰਨਾ ਵੱਡਾ ਹੋਣਾ, ਤੁਸੀਂ ਉਸ ਦਾਤੇ ਤੇ ਵਿਸ਼ਵਾਸ ਰੱਖਿਓ। ਮੈਂ ਤੇ ਕੋਈ ਬੇਨਤੀ ਕਰਾਂਗਾ, ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ, ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦੇ ਮੰਗਤੇ ਬਣ ਕੇ ਜਾਈਏ। ਅੰਮ੍ਰਿਤ ਦੀ ਦਾਤ ਮੰਗਿਓ, ਗੁਰੂ ਨੇ ਰਾਜੇ ਬਣਾ ਦੇਣਾ। ਰਾਜੇ ਜਿਹਨੂੰ ਅੰਮ੍ਰਿਤ ਦੇਤਾ ਉਹਨੂੰ ਗੁਰੂ ਨੇ ਰਾਜੇ ਬਣਾ ਦੇਣਾ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਜਿਨ੍ਹਾਂ ਭੈਣਾਂ ਬੀਬੀਆਂ ਵੀਰਾਂ ਦੀ ਉਮਰ ਚਾਲੀ ਸਾਲ ਤੋਂ ਟੱਪ ਗਈ ਹੈ, ਹੁਣ ਢਿੱਲ ਨਾ ਕਰਿਓ। ਹੁਣ ਤਾਂ ਅਗਾਹਾਂ ਕੋ ਤਰਾਂ, ਪਿੱਛਾ ਫੇਰ ਨਾ ਮੁੜਨਾ, ਨੋ ਲੁਕਿੰਗ ਬੈਕ, ਪਿੱਛੇ ਪਰਤ ਕੇ ਨਾ ਵੇਖੋ। ਚਾਲੀ ਸਾਲ ਦੀ ਉਮਰ, ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਚਾਲੀ ਪੁਰ ਹੋਏ ਪਚਾਸੀ ਪੱਖ ਖਿਸੈ। ਇਹ ਬੰਦੇ ਦੀ ਪੂਰੀ ਉਮਰ ਹੈ। ਇਹ ਤੋਂ ਬਾਅਦ ਜੇ ਅੱਗੇ ਆਪਾਂ ਢਿੱਲ ਕਰਾਂਗੇ ਪਛਤਾਵਾਂਗੇ ਬਾਅਦ 'ਚ। ਇਸ ਲਈ ਭਾਈ ਅੰਮ੍ਰਿਤ ਛਕੋ, ਗੁਰੂ ਦੇ ਸਿੰਘ ਸਜੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।